ਹਾਂਜੀ, ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ ਪਿਆਰੇ ਦੋਸਤੋ, ਫਿਰ ਤੋਂ ਸਵਾਗਤ ਹੈ ਜੀ ਸਾਡੇ ਅੱਜ ਦੇ ਇੱਕ ਨਵੇਂ vlog ਦੇ ਵਿੱਚ। ਅੱਜ ਦਾ vlog ਅਸੀਂ ਬਣਾਉਣ ਜਾ ਰਹੇ ਹਾਂ ਜੀ, ਅਸੀਂ ਅੱਜ ਬਣਾ ਰਹੇ ਹਾਂ ਜੀ ਘਰੇ ਇੱਕ ਸਪੈਸ਼ਲ ਚੀਜ਼ ਜੋ ਕਿ ਸਾਡੀ ਬਹੁਤ ਜਣਿਆਂ ਦੀ ਡਿਮਾਂਡ ਸੀ। ਅੱਜ ਕਹਿੰਦੇ ਅੱਜ ਅਸੀਂ ਬਣਾਉਣੀ ਹੈ ਜੀ ਪੂੜੀਆਂ, ਹਨਾ। ਤੇ ਬੱਚਿਆਂ ਦੀ ਵੀ ਜਿਹੜੀ ਡਿਮਾਂਡ ਸੀਗੀ ਤੇ ਮੈਡਮ ਜੀ ਦੀ ਵੀ ਤੇ ਮੇਰਾ ਵੀ ਸੀਗਾ ਇਸ ਚੀਜ਼ ਦੇ ਵਿੱਚ ਯੋਗਦਾਨ। ਮੈਂ ਕਿਹਾ ਕਿਉਂ ਨਾ ਬਣਾ ਕੇ ਪੂੜੀਆਂ ਖਾਧੀਆਂ ਜਾਣ, ਤੇ ਉਹਦੀਆਂ ਹੋ ਰਹੀਆਂ ਜੀ ਤਿਆਰੀਆਂ ਤਿਊਰੀਆਂ। ਤੇ ਆਜੋ ਹੁਣ ਆਪਾਂ ਅੱਗੇ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ ਜੀ ਉਹ ਮਾਹੌਲ। ਪੂੜੀਆਂ ਖਾਣ ਵਾਲੇ ਸ਼ਾਗਿਰਦਾਂ ਦੇ ਵਿੱਚੋਂ ਇੱਕ ਨੇ ਫੋਕਸ ਦੇ ਰੱਖਿਆ ਜੀ ਆਪਣਾ ਫੋਨ ਤੇ, ਕਿਉਂਕਿ ਇਹ ਗੇਮ ਖੇਡ ਰਿਹਾ ਵੀ ਵਾਹਵਾ ਸਾਰੀ ਭੁੱਖ ਲੱਗੇ, ਫਿਰ ਉਸ ਤੋਂ ਬਾਅਦ ਪੂੜੀਆਂ ਖਾਧੀਆਂ ਜਾਣਗੀਆਂ। ਭੁੱਖ ਲੱਗੀ ਪਈ ਹੈ। ਤੇ ਚਲੋ ਆਪਾਂ ਵੇਖਦੇ ਹਾਂ ਜੀ ਜਿਹੜੀ ਤਿਆਰੀ ਹੋ ਗਈ ਹੈ ਜਾਂ ਨਹੀਂ। ਦੀਪੂ ਕਰੀ ਜਾਂਦੀ ਸਫਾਈ ਰਸੋਈ ਦੀ, ਕਹਿੰਦੀ ਵੀ ਉਸ ਤੋਂ ਬਾਅਦ ਪੂੜੀਆਂ ਬਣਾਵਾਂਗੇ ਸਾਫ਼-ਸਾਫ਼ ਜਗ੍ਹਾ ਤੇ ਖੜ ਕੇ, ਹਨਾ। ਤੇ ਭਾਲੂ ਨੇ ਆਟਾ ਗੁੰਨ ਕੇ ਰੱਖਤਾ, ਕਿਉਂਕਿ ਜਿਹੜੀ ਅੱਜ ਸਾਰਿਆਂ ਦੀ ਮਿਹਨਤ ਬਹੁਤ ਜ਼ਿਆਦਾ ਲੱਗਣੀ ਆ, ਕਿਉਂਕਿ ਡੀਲ ਵੀ ਸਾਰਿਆਂ ਦੀ ਇਹੀ ਹੋਈ ਸੀ, ਸਾਰਿਆਂ ਨੇ ਖਾਣਾ, ਹਨਾ। ਤੇ ਆਹ ਇੱਕ ਆਹ ਬੰਦਾ ਜਿਹੜਾ ਕੁਛ ਨਹੀਂ ਕਰਦਾ ਪਿਆ, ਇਕੱਲਾ ਫੋਨ ਤੇ ਗੇਮ ਹੀ ਖੇਡਦਾ। ਕਰ ਲੈ ਪਾਸੇ, ਮੂੰਹ ਤਾਂ ਤੇਰਾ ਵੇਖਿਆ ਹੀ ਆ ਸਾਰਿਆਂ ਨੇ। ਤੇ ਹਾਂਜੀ ਦੋਸਤੋ, ਫਿਰ ਜਿਹੜਾ ਸਾਡਾ ਕਾਰਜਕ੍ਰਮ ਹੋ ਚੁੱਕਿਆ ਸ਼ੁਰੂ। ਕੜਾਹੀ ਰੱਖਤੀ, ਵਿੱਚ ਤੇਲ ਪਾ ਦਿੱਤਾ ਗਿਆ।
ਅੱਜ ਅਸੀਂ ਖਾਵਾਂਗੇ ਪੂੜੀਆਂ।
ਕੜਾਹੀ ਦੇ ਵਿੱਚ ਪਾ ਦਿੱਤਾ ਗਿਆ ਤੇਲ ਤੇ ਤੇਲ ਹੋਊਗਾ ਗਰਮ, ਫਿਰ ਉਸ ਤੋਂ ਬਾਅਦ ਸਿੱਟਾਂਗੇ ਇਹਦੇ ਵਿੱਚ ਪੂੜੀਆਂ।
ਫਿਰ ਮੰਮੀ ਨੂੰ
ਤੇ ਭਾਲੂ ਹੋਰੀ ਲੱਗੇ ਪਏ ਆ ਵੇਲਣ। ਜੀਭ ਲੂਸੀ ਜਾਂਦੀ ਪੂੜੀਆਂ ਖਾਣ ਵਾਸਤੇ ਇੱਕ ਬੰਦੇ ਦੀ। ਆਹ ਦੇਖੋ, ਕੰਮ ਕੋਈ ਕਰਨਾ ਨਹੀਂ ਇਹਨੇ। ਕਿੱਧਰ ਭੱਜਦਾ ਇਹ? ਸਿਰੇ ਦਾ ਬੇਸ਼ਰਮ ਆ ਇਹ, ਸਿਰੇ ਦਾ। ਕੰਮ ਵਾਸਤੇ ਇਹਨੇ ਇੱਕ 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 ਪੈਸੇ ਦਾ ਵੀ ਕੰਮ ਨਹੀਂ ਕੀਤਾ, ਡੱਕਾ ਵੀ ਨਹੀਂ ਤੋੜਿਆ। ਕੀ ਕੱਲੀਆਂ ਪੂੜੀਆਂ ਹੀ ਆ।
ਕੱਲੀਆਂ ਪੂੜੀਆਂ ਹੀ ਆ।
ਆਹੋ।
ਸਬਜ਼ੀ ਦੀ ਜ਼ਿੰਮੇਵਾਰੀ ਹੈ।
ਜਿਹੜਾ ਚੀਜ਼ ਵਿੱਚ ਲੈ ਕੇ ਆਈ ਕਹਿੰਦਾ।
ਤੇ ਲਓ ਜੀ ਦੋਸਤੋ, ਅਸੀਂ ਜੀ ਆਪਣਾ ਕਾਰਜਕ੍ਰਮ ਕਰਤਾ ਸ਼ੁਰੂ, ਤੇ ਆ ਤੁਸੀਂ ਦੇਖ ਸਕਦੇ ਹੋ ਪੂੜੀਆਂ ਬਣਾਉਣੀਆਂ ਕਰਤੀਆਂ ਜੀ ਸ਼ੁਰੂ। ਤੇ ਮੇਰੀ ਡਿਊਟੀ ਲੱਗੀ ਹੋਈ ਹੈ ਜੀ ਇਹਨਾਂ ਨੂੰ ਪਲਟਣ ਤੇ, ਕੱਢਣ ਤੇ, ਤੇ ਇਹਨਾਂ ਦੀ ਡਿਊਟੀ ਲੱਗੀ ਹੋਈ ਹੈ ਜੀ ਬਣਾਉਣ ਤੇ। ਸੋ ਕਮੈਂਟ ਕਰਕੇ ਦੱਸੋ ਜੀ ਜਿਹੜੀਆਂ ਪੂੜੀਆਂ ਕਿਹਨੂੰ ਕਿਹਨੂੰ ਪਸੰਦ ਆ। ਸੋ ਬਹੁਤ ਦਿਨਾਂ ਤੋਂ ਸਾਡੀ ਜਿਹੜੀ ਦਿਲੀ ਤਮੰਨਾ ਸੀ ਵੀ ਕੁਝ ਸਪੈਸ਼ਲ ਜਿਹੀ ਚੀਜ਼ ਬਣਾ ਕੇ ਖਾਈਏ ਤੇ ਹਾਂ, ਤੇ ਤੁਸੀਂ ਹੋਰ ਵੀ ਕਮੈਂਟ ਕਰਕੇ ਦੱਸੋ ਜੇ ਵੀ ਜਿਹੜੀ ਕੋਈ ਤੁਹਾਡੀ ਫੇਵਰੇਟ ਚੀਜ਼ ਆ, ਹਨਾ।
ਬਣਾ ਕੇ ਤੇ ਅਸੀਂ ਖਾਵਾਂਗੇ।
ਇੱਕ ਮਿੰਟ, ਤੇ ਤੁਸੀਂ ਦੱਸੋ ਜੇ ਕਮੈਂਟ ਕਰਕੇ, ਅਸੀਂ ਬਣਾਵਾਂਗੇ।
ਅਸੀਂ ਉਹਦੇ ਬਣਾਈਆਂ ਸੀ ਮੈਗੀ, ਫਿਰ ਬਣਾਏ ਸੀ ਜੀ ਪੂੜੀਆਂ, ਤੇ ਹੁਣ ਅਸੀਂ ਨੈਕਸਟ ਬਣਾਵਾਂਗੇ ਇੱਕ ਹੋਰ ਚੀਜ਼।
ਕੋਈ ਸਪੈਸ਼ਲ ਜਿਹੀ ਚੀਜ਼ ਬਣਾਵਾਂਗੇ ਆਰਾਮ ਨਾਲ।
ਬਸ ਜਿੱਦੇ ਇਹਨਾਂ ਨੂੰ ਛੁੱਟੀ ਹੋਈ ਉਹਦੇ।
ਹਾਂ, ਇਹ ਸਾਡੇ ਸਾਰਿਆਂ ਦੀ ਚੁਆਇਸ ਸੀ ਵੀ ਅਸੀਂ ਬਣਾਉਣਾ। ਲਓ ਵੀ ਪੂੜੀ ਫੁੱਲ ਗਈ, ਲਿਆ ਵੀ ਨੇੜੇ ਲਿਆ, ਨੇੜੇ ਲਿਆ, ਦਰਸ਼ਕਾਂ ਨੂੰ ਵਿਖਾ ਜਿਹੜੀ ਆਪਣੀ ਪੂੜੀ ਫੁੱਲ ਚੁੱਕੀ ਆ।
ਇਹ ਜਿਵੇਂ ਵੀਰੇ ਇਹ ਪੁੱਛ ਕਰ ਮੇਰਾ ਬੁੱਗਾ ਲਖਾ।
ਇਹ ਅਸੀਂ ਤਾਂ ਸਿੱਖ ਰਹੇ ਹਾਂ ਘਰੇ ਹਨਾ, ਅਸੀਂ ਇਹ ਸੋਚਦੇ ਹਾਂ ਵੀ ਛੋਟਾ ਜਿਹਾ ਕਿਉਂ ਨਾ ਹੋਟਲ ਖੋਲ ਲਈਏ ਘਰੇ।
ਤੇ ਇਹ ਪਤਾ ਕਿਉਂ ਬਣਾਈਆਂ ਜਾ ਰਹੀਆਂ ਪੂੜੀਆਂ ਅੱਜ? ਇਹ ਤਾਂ ਬਣਾਈਆਂ ਜਾ ਰਹੀਆਂ ਕਿਉਂਕਿ ਜਿੰਨੇ ਬੱਚੇ ਆ ਸਾਰਿਆਂ ਦੀ ਡਿਮਾਂਡ ਸੀ ਵੀ ਆਪਾਂ ਕੁਝ ਸਪੈਸ਼ਲ ਜਿਹਾ ਬਣਾ ਕੇ ਖਾਈਏ।
ਦਰਅਸਲ ਮੈਂ ਸਹੀ ਗੱਲ ਦੱਸਾਂ ਤੁਹਾਨੂੰ, ਅਸੀਂ ਸਾਰੇ ਨਾ ਖਾਣ ਦੇ ਥੋੜੀ ਜੇਬ ਸਾਰੇ ਜ਼ਿਆਦਾ ਹੀ ਲੋਚਦੇ ਰਹਿੰਦੇ ਆ।
ਵੀ ਖਾਣ ਪੀਣ ਐ ਨਾ ਸਿੱਟਾ ਕਰ, ਸਿੱਟੇ ਪੈਣ ਹੁੰਦੇ ਆ। ਅਸੀਂ ਖਾਣ ਪੀਣ ਦੇ ਸ਼ੌਕੀਨ ਆ, ਮਤਲਬ ਕਹਿਣ ਦਾ ਭਾਵ ਤੇ ਸਾਨੂੰ ਖਾਣਾ ਪੀਣਾ ਵਧੀਆ ਲੱਗਦਾ ਵੀ ਕੁਛ ਨਾ ਕੁਛ ਨਵਾਂ ਤੋਂ ਨਵਾਂ, ਨਵਾਂ ਤੋਂ ਨਵਾਂ ਬਣਾ ਕੇ। ਸੋ ਕਮੈਂਟ ਕਰਕੇ ਦੱਸੋ ਜੇ ਜਿਹੜਾ ਵੀ ਇਹ ਚੀਜ਼ਾਂ ਸਾਡੀਆਂ ਚੰਗੀਆਂ ਕਿ ਮਾੜੀਆਂ। ਭਾਲੂ ਕੁਛ ਕਹਿਣਾ ਹੋਵੇ? ਨਹੀਂ ਕੁਛ ਕਹਿਣਾ। ਦੀਪੂ ਕੁਛ ਕਹਿਣਾ ਹੋਵੇ ਆਪਣੀ ਆਡੀਅੰਸ ਨੂੰ, ਕੋਈ ਮੈਸੇਜ, ਕੋਈ ਸੁਨੇਹਾ ਦੇਣਾ ਹੋਵੇ? ਨਹੀਂ, ਚਲੋ ਕੋਈ ਗੱਲ ਨਹੀਂ। ਇਹ ਸੰਗਦੇ ਆ ਹਜੇ ਬੱਚੇ, ਹਜੇ ਆਏ ਨਹੀਂ ਨਾ ਇਹਨਾਂ ਚੀਜ਼ਾਂ ਦੇ ਵਿੱਚ, ਤਾਂ ਕਰਕੇ ਥੋੜੀ ਸੰਗ ਮੰਨਦੇ ਆ। ਹੌਲੀ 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 ਆਉਣਗੇ ਵਿੱਚ।
ਚਮਕਾਂਦੀ ਗਈ ਨਾ ਦੇਖਾਂ।
ਹੈਂ? ਕਿਵੇਂ?
ਚਮਕਾ।
ਹਾਂ, ਤੇ ਤਨਵੀਰ ਕੌਰ ਗਈ ਹੋਈ ਅੱਜ ਘੁੰਮਣ ਫਿਰਨ, ਉਹ ਇਸ ਕਰਕੇ ਹੈ ਨਹੀਂ। ਛਿੱਟੇ ਪੈਣਗੇ ਕੁੜ, ਆਰਾਮ ਨਾਲ ਪਾਈ। ਪੂੜੀਆਂ ਲਗਭਗ ਬਣ ਚੁੱਕੀਆਂ ਜੀ ਤੇ ਹੁਣ ਅਸੀਂ ਆਹ ਇੱਕ ਸਪੈਸ਼ਲ ਪੂੜੀ ਬਣਾਈ ਹੈ।
ਆ ਸਪੈਸ਼ਲ ਪੂੜੀ ਬਣਾਈ ਹੈ।
ਬਣਾਈ ਕਾਹਦੀ, ਬਣ ਗਈ, ਥੋੜੀ ਜਿਹੀ ਵਿੰਗੀ ਹੋ ਗਈ ਆ। ਤੇ ਹੁਣ ਇੱਕ ਮਿੰਟ ਮੈਂ ਕੈਮਰਾ ਬੈਕ ਕਰ ਲਾਂ। ਗਰਮੀ ਕਰਕੇ ਸਾਰੇ ਸਾਥ ਸਾਡਾ ਛੱਡ ਗਏ ਆ ਜੀ ਤੇ ਅਸੀਂ ਰਹਿ ਗਏ ਦੋਨੇ। ਜਿਹਦੀ ਐਡਵਾਈਸ ਸੀਗੀ ਪੂੜੀਆਂ ਦੀ ਇਹ ਬੰਦੇ ਦੀ, ਇਹ ਹੁਣ ਆਇਆ, ਪਹਿਲਾਂ ਗਾਇਬ ਹੋ ਗਿਆ ਸੀ ਕਿਤੇ। ਤੇ ਆਹ ਅਸੀਂ ਕੱਢੀਆਂ ਜੀ ਪੂੜੀਆਂ, ਜੋ ਕਿ ਬਹੁਤ ਹੀ ਸਵਾਦਿਸ਼ਟ ਬਣੀਆਂ, ਵੇਖਣ 'ਚ ਲੱਗ ਰਿਹਾ, ਖਾਣ ਤੋਂ ਪਤਾ ਲੱਗੂਗਾ ਕਿੱਦਾਂ ਦੀਆਂ ਬਣੀਆਂ। ਤੇ ਬਾਕੀ ਹੁਣ ਆਪਾਂ ਮਿਲਦੇ ਹਾਂ ਜੀ ਤੁਹਾਨੂੰ ਅਗਲੇ ਟੇਕ ਦੇ ਵਿੱਚ, ਜਦੋਂ ਅਸੀਂ ਬਹਿ ਕੇ ਪੂੜੀਆਂ ਖਾਵਾਂਗੇ ਤੇ ਦਿਖਾਵਾਂਗੇ ਤੁਹਾਨੂੰ ਹਨਾ ਵੀ ਕਿੱਦਾਂ ਦੀਆਂ ਬਣੀਆਂ।
ਤੂੰ ਦੋ ਕਾਹਤੋਂ ਜੋੜਦੀਆਂ?
ਉਹ ਫਿਰ ਬਾਹਲੀ ਪਤਲੀਆਂ ਹੋਈਆਂ ਸੀ।
ਇਹ ਬਾਈ ਦੀ ਐਡਵਾਈਸ ਸੀ, ਇਹਦਾ ਆਈਡੀਆ ਸੀਗਾ, ਕਹਿੰਦਾ ਵੀ ਆਪਾਂ ਪੂੜੀਆਂ ਖਾਣੀਆਂ।
ਦਰਅਸਲ ਬਣਾਉਣੇ ਤਾਂ ਭਟੂਰੇ ਸੀ, ਪਰ ਉਹਨਾਂ 'ਚ ਮਿਹਨਤ ਬਾਹਲੀ ਲੱਗਦੀ ਸੀ।
ਹਾਂ, ਬਣਾਉਣੇ ਅਸੀਂ ਭਟੂਰੇ ਸੀ, ਪਰ ਭਟੂਰਿਆਂ ਦੇ ਅਸੀਂ ਜਦੋਂ ਵੀਡੀਓ ਦੇਖੀ YouTube ਤੇ, ਉਹਦਾ ਵੀ ਬੜੀ ਜ਼ਿਆਦਾ ਮਿਹਨਤ ਸੀ, ਇਸ ਕਰਕੇ ਅਸੀਂ ਫਿਰ ਭਟੂਰੇ ਕੈਨਸਲ ਕਰਕੇ ਪੂੜੀਆਂ। ਚਲੋ ਫਿਰ ਆਪਾਂ ਮਿਲਦੇ ਹਾਂ ਜੀ ਨੈਕਸਟ ਟੇਕ ਦੇ ਵਿੱਚ। ਤੇ ਹੁਣ ਆਪਾਂ ਇਹਨਾਂ ਤੋਂ ਪੁੱਛਦੇ ਹਾਂ ਵੀ ਜਿਹੜੀਆਂ ਪੂੜੀਆਂ ਬਣੀਆਂ ਹਨਾ, ਵੀ ਕੀ ਟੇਸਟ ਆ ਉਹਨਾਂ ਦਾ, ਕੀ ਆਨੰਦ ਆ ਰਿਹਾ। ਸੋ ਮੈਂ ਕੈਮਰਾ ਬੈਕ ਕਰਕੇ ਤੁਹਾਨੂੰ ਦਿਖਾਉਣਾ ਜੀ ਬੜੇ ਆਨੰਦ ਦੇ ਨਾਲ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਵਿਚਾਲੇ ਰੱਖੀਆਂ ਹੋਈਆਂ ਤੇ ਖਾ ਰਹੇ। ਹੁਣ ਆਪਾਂ ਕਰਦੇ ਜੀ ਕੈਮਰਾ ਬੈਕ। ਤੇ ਲਓ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਪੁੱਛਦੇ ਹਾਂ ਮੈਡਮ ਜੀ ਨੂੰ ਵੀ ਜਿਹੜੀਆਂ ਪੂੜੀਆਂ ਬਣੀਆਂ ਹੋਈਆਂ ਜੀ, ਕਿੰਨਾ ਕੁ ਸਵਾਦ ਆ ਰਿਹਾ, ਕਿੰਨਾ ਕੁ ਆਨੰਦ ਆ ਰਿਹਾ?
ਦਰਅਸਲ ਅਸੀਂ ਗਰਮੀ ਦੇ ਵਿੱਚ ਜਿਹੜੀਆਂ ਪੂੜੀਆਂ ਬਣਾਈਆਂ ਤੇ ਪੂੜੀਆਂ ਸਾਡੀਆਂ ਬਹੁਤ ਟੇਸਟੀ ਬਣੀਆਂ ਨੇ ਜੀ।
ਪੂੜੀਆਂ ਸਵਾਦ ਲੱਗਣੀਆਂ, ਕੱਲ ਦੀ ਰੋਟੀ ਛੱਡ ਰੱਖੀ
ਠੀਕ ਹੈ,
ਬਾਕੀ ਇਹਨਾਂ 'ਚ ਸਾਰਿਆਂ ਦਾ ਪਿਆਰ ਸੀ ਜੀ, ਸਵਾਦ ਕਿਵੇਂ ਨਾ ਹੋਵੇ।
ਸੀ ਰਾਤ ਦੀ।
ਬਿਲਕੁਲ ਬਿਲਕੁਲ।
ਬਾਕੀ ਰਾਤ ਦੀ ਰੋਟੀ ਛੱਡੀ ਹੋਈ ਸੀ ਪੂੜੀ ਦੇ ਕਰਕੇ।
ਹਾਂਜੀ, ਅਸੀਂ ਸੁਬਾਹ ਦੀ ਰੋਟੀ ਨਹੀਂ ਖਾਧੀ ਸੀ ਜੀ, ਅਸੀਂ ਕਿਹਾ ਸਾਰਿਆਂ ਨੇ ਇਕੱਠੇ ਹੀ ਖਾਣੀ ਆ।
ਤੇ ਬਾਕੀ ਹੁਣ ਆਪਾਂ ਅਗਲਾ ਵਿਊ ਲੈਣੇ ਆ ਏਕਮ ਤੋਂ। ਹਾਂ ਬਈ, ਕਿਵੇਂ ਬਣਿਆ?
ਪੂੜੀਆਂ ਬਹੁਤ ਸਵਾਦ ਲੱਗਣੀਆਂ ਸੀ ਕਿਉਂਕਿ ਸਾਰਿਆਂ ਨੇ ਰਾਤ ਦੀ ਰੋਟੀ ਛੱਡ ਰੱਖੀ ਸੀ ਵੀ ਅਸੀਂ ਪੂੜੀਆਂ ਹੀ ਖਾਣੀਆਂ।
ਤੇ ਹੁਣ ਆਪਾਂ ਪੁੱਛਦੇ ਹਾਂ ਜੀ ਗੈਰੀ ਸੰਧੂ ਨੂੰ। ਹਾਂ ਬਈ, ਕਿੱਦਾਂ ਦੀਆਂ ਬਣੀਆਂ? ਹੱਸ ਨਾ, ਹੱਸ ਨਾ, ਹੱਸ ਨਾ, ਦੇ ਰਿਵਿਊ ਦੇ, ਕਿਵੇਂ ਦੀਆਂ ਬਣੀਆਂ?
ਇਹ ਪੂੜੀਆਂ ਜਿਹੜੀਆਂ ਬਹੁਤ ਸਵਾਦ ਬਣੀਆਂ। ਆਜੋ ਤੁਸੀਂ ਵੀ ਖਾ ਲਓ ਪੂੜੀਆਂ। ਤੇ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਚਲੋ ਠੀਕ ਹੈ ਜੀ, ਠੀਕ ਹੈ। ਹਾਂ ਬਾਲੂ, ਕੀ ਰਿਵਿਊ ਆ? ਕਿਵੇਂ ਦੀਆਂ ਬਣੀਆਂ ਪੂੜੀਆਂ?
ਬਹੁਤ ਟੇਸਟੀ ਬਣੀ।
ਬਹੁਤ ਟੇਸਟੀ ਬਣੀਆਂ।
ਆਲੂ ਅਖਬਾਰ ਦਾ ਟੋਟਾ ਆ।
ਬਹੁਤ ਮਿਹਨਤ ਤੇ ਬਹੁਤ ਜਿਹੜਾ ਪਿਆਰ ਲੱਗਿਆ ਹਨਾ ਪੂੜੀਆਂ ਦੇ ਵਿੱਚ। ਤੇ ਚਲੋ ਵੀ ਆਪਾਂ ਵੀ ਹੁਣ ਖਾ ਲਈਏ, ਕਿਤੇ ਇਹ ਨਾ ਹੋਵੇ ਮੈਂ ਇਕੱਲੀ ਵੀਡੀਓ ਸ਼ੂਟ ਕਰਦਾ ਰਿਹਾ ਤੇ ਉਦੋਂ ਨੂੰ ਜਿਹੜੇ ਪੂੜੀਆਂ ਖਾਧੀਆਂ ਜਾਣ। ਤੇ ਹੁਣ ਆਪਾਂ ਇੱਥੇ ਪੁੱਛਦੇ ਆਂ ਜੀ ਦੀਪੂ ਤੋਂ ਹਨਾ, ਜਿਹੜਾ ਪੂੜੀਆਂ ਦਾ ਰਿਵਿਊ ਲੈਂਦੇ ਆ ਵੀ ਜਿਹੜੀਆਂ ਪੂੜੀਆਂ ਕਿਵੇਂ ਦੀਆਂ ਬਣੀਆਂ, ਕਿੰਨਾ ਕੁ ਆਨੰਦ ਆਇਆ।
ਬਹੁਤ ਮਜ਼ਾ ਆਇਆ ਸਾਨੂੰ ਸਾਰਿਆਂ ਨੂੰ ਪੂਰੀਆਂ ਖਾ ਕੇ।
ਕਿੰਨੀ ਕੁ ਮਿਹਨਤ ਲੱਗੀ ਸੀ ਬਣਾਉਣ ਤੇ?
ਬਹੁਤ ਮਿਹਨਤ ਲੱਗੀ।
ਦੀਪੂ ਕਹਿੰਦੇ ਵੀ ਜਿਹੜੀਆਂ ਪੂੜੀਆਂ ਬਹੁਤ ਸਵਾਦ ਬਣੀਆਂ, ਕਿਉਂਕਿ ਮਿਹਨਤ ਵੀ ਸਾਡੀ ਬਹੁਤ ਲੱਗੀ ਹੋਈ ਸੀਗੀ। ਤੇ ਫਿਰ ਆਪਾਂ ਇਸ ਵਲੌਗ ਨੂੰ ਕਰਦੇ ਹਾਂ ਜੀ ਖਤਮ ਹਨਾ, ਕਿਉਂਕਿ ਬਹੁਤ ਜ਼ਿਆਦਾ ਲੰਬਾ ਹੋ ਗਿਆ ਹਨਾ ਵਲੌਗ। ਅਸੀਂ ਪਿਆਰ ਨਾਲ ਜਿਹੜਾ ਵਲੌਗ ਬਣਾਇਆ, ਪਿਆਰ ਪਾ ਕੇ ਵਿੱਚ ਪੂੜੀਆਂ ਵੀ ਬਣਾਈਆਂ ਤੇ ਵਲੌਗ ਵੀ ਬਣਾਇਆ ਹਨਾ। ਤੇ ਤੁਸੀਂ ਪਿਆਰੇ ਪਿਆਰੇ ਕਮੈਂਟ ਕਰਕੇ ਸਾਡਾ ਸਾਥ ਦਿਓ ਤੇ ਸਾਨੂੰ ਦੱਸੋ ਜਿਹੜੇ ਅੱਜ ਦਾ ਵਲੌਗ ਕਿੱਦਾਂ ਦਾ ਬਣਿਆ, ਪੂੜੀਆਂ ਕਿੱਦਾਂ ਦੀਆਂ ਬਣੀਆਂ। ਤੇ ਹੁਣ ਨਾਲੇ ਇਹ ਵੀ ਕਮੈਂਟ ਕਰਕੇ ਦੱਸ ਦਿਓ ਜੇ ਹੁਣ ਅਸੀਂ ਜਿਹੜੀ ਅਗਲੀ ਡਿਸ਼ ਜਾਂ ਰੈਸਿਪੀ ਆ ਜਿਹੜੀ ਕਿਹੜੀ ਲੈ ਕੇ ਆਈਏ ਜਾਂ ਕਿਹੜੀ ਬਣਾਈਏ। ਸੋ ਠੀਕ ਹੈ ਜੀ, ਬਣੇ ਰਹੋ ਸਾਡੇ ਚੈਨਲ ਦੇ ਨਾਲ, ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਲਈ ਰੱਬ ਰਾਖਾ, ਧੰਨਵਾਦ, ਮਿਹਰਬਾਨੀ, ਸ਼ੁਕਰੀਆ, thank you.